ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਜਿਨ੍ਹਾਂ ਨੇ ਕੁਝ ਚੰਗੀ ਵੀਡੀਓ ਦੇਖਣੀ ਹੈ, ਉਹਨਾਂ ਵਾਸਤੇ ਇਹ ਵੀਡੀਓ ਹੈ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਐਂਡ ਤੱਕ ਦੇਖੋ ਤਾਂ ਕਿ ਗੱਲ ਦੀ ਸਮਝ ਆ ਸਕੇ। ਆ ਦੇਖੋ, ਆ ਬਜ਼ੁਰਗ ਭੂਆ ਆਪਣੇ ਭਰਾ ਭਰਜਾਈ ਅਤੇ ਉਹਨਾਂ ਦੇ ਬੱਚਿਆਂ ਨੂੰ ਮਿਲਣ ਵਾਸਤੇ ਆਈ। ਹੁਣ ਜੱਗ ਜਿਉਂਦਿਆਂ ਦੇ ਮੇਲੇ, ਜਿੰਨਾ ਚਿਰ ਇਨਸਾਨ ਜਿਉਂਦਾ ਹੈ, ਰਿਸ਼ਤੇ ਨਾਤੇ ਤੰਗ ਕਰਦੇ ਨੇ, ਐਂ ਕਹਿ ਲਓ ਵੀ ਮੋਹ ਦੀਆਂ ਤੰਦਾਂ ਜਿਹੜੀਆਂ ਫਸੀਆਂ ਹੁੰਦੀਆਂ ਨੇ। ਬਾਕੀ ਕੋਈ ਕਿਸੇ ਦਾ ਰੋਟੀ ਪਾਣੀ ਦਾ ਭੁੱਖਾ ਨਹੀਂ ਹੁੰਦਾ, ਚਾਹ ਪਾਣੀ ਦਾ ਭੁੱਖਾ ਨਹੀਂ ਹੁੰਦਾ। ਉਹ ਪਰਮਾਤਮਾ ਜਿਹਨੇ ਪੈਦਾ ਕੀਤਾ ਹੈ, ਉਹਨੇ ਸਭ ਕੁਝ ਦੇ ਦੇਣਾ ਇਨਸਾਨ ਨੂੰ। ਤੇ ਆਹ ਦੇਖੋ, ਆਹ ਔਰਤ ਆਪਣੇ ਮੁੰਡੇ ਨੂੰ ਕਹੀ ਜਾ ਰਹੀ ਹੈ ਵੀ ਕੁੜੀਏ, ਤੂੰ ਪ੍ਰਸ਼ਾਦਾ ਪਾਣੀ ਪਕਾ ਲਵੀਂ, ਸਾਰਾ ਕੁਝ ਕਰ ਲਈਂ ਤੇ ਮੈਂ ਢਿੱਲੀ ਮਿੱਸੀ ਆਂ ਤੇ ਮੈਂ ਦਵਾਈ ਲੈ ਕੇ ਆਉਣੀ ਆ। ਹੁਣ ਇਹ ਕੁੜੀ ਨੇ ਕਿਹਾ, ਇਹ ਮੁੰਡਾ ਵੀ ਕਹਿ ਰਿਹਾ ਵੀ ਤੂੰ ਐਵੇਂ ਬਹਾਨੇ ਜਿਹਾ ਬਣਾਈ ਜਾਂਦੀ ਐ, ਤੂੰ ਜਾਣਾ ਹੈ। ਹੁਣ ਕਈ ਵਾਰੀ ਕੀ ਹੁੰਦਾ ਹੈ ਵੀ ਬਿਨਾਂ ਕਸੂਰ ਤੋਂ ਕਿਸੇ ਨੂੰ ਗਲਤ ਨਾ ਸਮਝੋ, ਗੱਲ ਨੂੰ ਪੂਰਾ ਜਾਣ ਲਓ। ਇਹ ਔਰਤ ਭੂਆ ਨੂੰ ਕਹਿ ਕੇ ਗਈ ਵੀ ਮੈਂ ਚੱਲੀ ਆਂ ਦਵਾਈ ਲੈਣ ਤੇ ਆਹ ਲੜਕੀ ਹੈਗੀ ਹੈ ਤੇ ਤੁਸੀਂ ਬੈਠੋ ਤੇ ਮੈਂ ਹੁਣੇ ਆ ਜਾਨੀ ਆਂ। ਪਰ ਉਹ ਮੁੰਡੇ ਕੁੜੀ ਦੇ ਮਨ ਦੇ ਵਿੱਚ ਇਹੀ ਚੱਲ ਰਿਹਾ ਵੀ ਇਹ ਜਾਣ ਜਾਣ ਕੇ ਕਰ ਰਹੀ ਹੈ, ਵੀ ਇਹਨੇ ਹੁਣ ਸੋਚਿਆ ਹੋਣਾ ਵੀ ਮੈਂ ਚਲੀ ਜਾਵਾਂਗੀ ਤੇ ਇਹ ਆਪੇ ਬੈਠ ਬੂਠ ਕੇ ਚਲੀ ਜਾਵੇਗੀ। ਅਸਲ ਵਿੱਚ ਹੋਇਆ ਕਿ ਆ ਦੇਖੋ, ਇਹ ਮੁੰਡਾ ਤੇ ਔਰਤ ਦੋਨੋਂ ਜਣੇ ਦਵਾਈ ਲੈਣ ਚਲੇ ਗਏ ਤੇ ਮਗਰੋਂ ਆ ਬੰਦਾ ਜਦੋਂ ਆਇਆ, ਇਹਨੇ ਵੇਖਿਆ ਵੀ ਬਜ਼ੁਰਗ ਵੀ ਘਰ ਬੈਠੀ ਹੋਈ ਹੈ। ਭੈਣ ਭਰਾ ਸਾਡੇ ਜਿਹੜੇ ਆਉਂਦੇ ਨੇ ਵੀ ਭਗਵਾਨ ਦਾ ਰੂਪ ਹੁੰਦੇ ਨੇ, ਸਾਡਾ ਫਰਜ਼ ਬਣਦਾ ਉਹਨਾਂ ਦੇ ਕੋਲ ਬੈਠਣਾ। ਇਹਨੇ ਪੁੱਛਿਆ, ਚਾਹ ਪਾਣੀ ਛਕਿਆ? ਤੇ ਉਹਨੇ ਕਿਹਾ ਵੀ ਤੇਰੇ ਘਰ ਵਾਲੀ ਜਿਹੜੀ ਉਹ ਢਿੱਲੀ ਮਿੱਸੀ ਹੋ ਗਈ ਸੀ ਤੇ ਉਹ ਦਵਾਈ ਲੈਣ ਚਲੀ ਗਈ। ਤੇ ਇਹਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਕੀ ਪਤਾ ਕਿਹੜੇ ਵੇਲੇ ਇਨਸਾਨ ਦੀ ਸਿਹਤ ਖਰਾਬ ਹੋ ਜਾਂਦੀ ਹੈ। ਹੁਣ ਇਹਨੇ ਗੱਲ ਸੁਣੀ ਨਹੀਂ, ਗੱਲ ਨੂੰ ਸਮਝਿਆ ਨਹੀਂ। ਜਦੋਂ ਇਹਦੇ ਘਰ ਵਾਲੀ ਆਈ ਤੇ ਉਹ ਦੱਸ ਰਹੀ ਹੈ ਵੀ ਮੈਂ ਬਿਮਾਰ ਸੀਗੀ, ਦਵਾਈ ਲੈਣ ਗਈ ਸੀ। ਤੇ ਬੰਦਾ ਕਹਿੰਦਾ ਵੀ ਮੈਨੂੰ ਨਾ ਪਾਗਲ ਬਣਾ ਤੂੰ, ਲੋਕਾਂ ਨੂੰ ਪਾਗਲ ਬਣਾ ਸਕਦੀ ਹੈ ਤੂੰ। ਜਦੋਂ ਤੇਰਾ ਭੈਣ ਭਰਾ ਕੋਈ ਰਿਸ਼ਤੇਦਾਰ ਆਉਂਦਾ ਹੈ, ਉਦੋਂ ਤੂੰ ਠੀਕ ਰਹਿੰਦੀ ਹੈ, ਸਾਰਾ ਕੁਝ ਚੱਲਦਾ। ਅੱਜ ਜੇ ਆ ਗਈ ਫਿਰ ਕੀ ਹੋ ਗਿਆ? ਯਾਦ ਰੱਖ, ਜੋ ਆਪਾਂ ਕਰ ਰਹੇ ਹਾਂ, ਆਪਾਂ ਨੂੰ ਭਰਨਾ ਪੈਣਾ ਇੱਕ ਦਿਨ। ਤੇ ਆਹ ਦੇਖੋ, ਇਹ ਔਰਤ ਕਹਿੰਦੀ, ਕੋਈ ਗੱਲ ਨਹੀਂ, ਦੇਖੀ ਜਾਵੇਗੀ, ਤੁਸੀਂ ਮੰਨੋ ਨਾ ਮੰਨੋ, ਮੇਰੀ ਵਾਕਈ ਸਿਹਤ ਖਰਾਬ ਸੀ, ਮੈਂ ਤਾਂ ਗਈ ਸੀ। ਤੇ ਬੰਦਾ ਕਹਿੰਦਾ, ਕੁੜੀ ਘਰੇ ਸੀ, ਇਹਨੇ ਵੀ ਨਹੀਂ ਚੱਜ ਨਾਲ ਪੁੱਛਿਆ। ਉਹਨੇ ਕਿਹਾ, ਇਹਨੂੰ ਮੈਂ ਕਹਿ ਕੇ ਗਈ ਸਾਂ ਵੀ ਪ੍ਰਸ਼ਾਦਾ ਪਾਣੀ ਪਕਾਉਣਾ ਹੈ ਤੇ ਨਾਲ ਉਹਨਾਂ ਦੀ ਸੇਵਾ ਕਰਨੀ ਹੈ, ਪਰ ਇਹ ਨਹੀਂ ਆਖੇ ਲੱਗੀ। ਹੁਣ ਮੇਰਾ ਇਹਦੇ ਵਿੱਚ ਕੀ ਕਸੂਰ ਹੈ? ਤੁਸੀਂ ਗੱਲ ਨੂੰ ਸਮਝਦੇ ਨਹੀਂ, ਤੁਸੀਂ ਤੇ ਸ਼ੱਕ ਹੀ ਕਰੀ ਜਾਣਾ ਮੇਰੇ ਤੇ। ਆਹ ਦੇਖੋ, ਹੋਇਆ ਕਿ ਇਹ ਬੰਦੇ ਨੇ, ਇਹ ਕੁੜੀ ਨੇ ਵੀ ਕਿਹਾ ਵੀ ਨਹੀਂ ਨਹੀਂ, ਵੀ ਮੰਮੀ ਢਿੱਲੀ ਸੀ। ਇਹ ਬੰਦਾ ਮੰਨਣ ਨੂੰ ਤਿਆਰ ਹੀ ਨਹੀਂ, ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਆਮ ਹੀ ਆਪਾਂ ਹਾਲਾਤ ਦੇਖਦੇ ਹਾਂ, ਲੋਕ ਇਸ ਤਰ੍ਹਾਂ ਟਾਲਣ ਦੇ ਮਾਰੇ ਇਸ ਤਰ੍ਹਾਂ ਕਰ ਜਾਂਦੇ ਨੇ। ਇਹ ਬੰਦਾ ਮੁੰਡੇ ਕੋਲੇ ਖੜ੍ਹਾ, ਇਹਨੇ ਉਹਨੂੰ ਵੀ ਉਹੀ ਗੱਲਾਂ ਬਾਤਾਂ ਕੀਤੀਆਂ ਵੀ ਮਹਿਮਾਨ ਆਇਆ ਸੀ ਤੇ ਤੇਰੀ ਮਾਂ ਚਲੀ ਗਈ ਤੈਨੂੰ ਲੈ ਕੇ, ਉਹ ਮੁੰਡੇ ਨੇ ਫਿਰ ਸੱਚਾਈ ਦੱਸੀ। ਉਹ ਕਹਿੰਦਾ, ਡੈਡੀ, ਮੇਰੀ ਗੱਲ ਸਮਝੋ, ਇਹ ਵਾਕਈ ਪਹਿਲਾਂ ਮੈਂ ਵੀ ਐਵੇਂ ਸੋਚਿਆ ਸੀ, ਪਰ ਜਦੋਂ ਉੱਥੇ ਗਏ ਤੇ ਡਾਕਟਰ ਨੇ ਚੈੱਕ ਕੀਤਾ, ਇਹਨਾਂ ਨੂੰ, ਮੰਮੀ ਨੂੰ ਬੁਖਾਰ ਸੀਗਾ, ਇਹ ਵਾਕਈ ਢਿੱਲੀ ਸੀ, ਇੰਜੈਕਸ਼ਨ ਲਵਾ ਕੇ ਆਏ ਨੇ। ਤੁਸੀਂ ਗੱਲ ਨੂੰ ਸਮਝਿਆ ਨਹੀਂ। ਹੁਣ ਵੀ ਉਹਨਾਂ ਦੇ ਬੈਠਿਆਂ ਦੇ ਸਤਿਕਾਰ ਉਹ ਕਰ ਹੀ ਰਹੇ ਨੇ। ਤੁਸੀਂ ਐਵੇਂ ਐਡੀ ਛੇਤੀ ਗੁੱਸਾ ਬਣਾ ਲਿਆ। ਹਰ ਇੱਕ ਔਰਤ ਮਾੜੀ ਨਹੀਂ ਹੁੰਦੀ, ਆਪਾਂ ਨੂੰ ਆਪਣੀ ਸੋਚ ਸਹੀ ਕਰਨੀ ਚਾਹੀਦੀ ਹੈ। ਪਹਿਲਾਂ ਅਸੀਂ ਵੀ ਸੋਚਿਆ, ਪਰ ਗੱਲ ਉਹ ਵਾਕਈ ਉਹ ਬਿਮਾਰ ਸੀਗੀ। ਤੇ ਆਹ ਦੇਖੋ, ਇਹ ਬੰਦੇ ਨੂੰ ਜਦੋਂ ਪੂਰੀ ਗੱਲ ਪਤਾ ਲੱਗੀ ਤੇ ਫਿਰ ਇਹਨੇ ਕਿਵੇਂ ਘਰਵਾਲੀ ਨੂੰ ਕਿਹਾ ਵੀ ਮੈਥੋਂ ਗਲਤੀ ਹੋ ਗਈ, ਮੈਂ ਤੇ ਇਹ ਸਮਝਿਆ ਵੀ ਤੂੰ ਸ਼ਾਇਦ ਐਵੇਂ ਐਵੇਂ ਕਰਦੀ ਏਂ, ਵੀ ਜਾਣ ਕੇ ਗਈ ਏਂ, ਟਾਲਾ ਮਟੋਲਾ ਕਰਨ ਦੀ ਮਾਰੀ। ਉਹਨੇ ਫਿਰ ਸਮਝਾਇਆ, ਉਹਨੇ ਕਿਹਾ ਵੀ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਮੈਨੂੰ ਨਹੀਂ ਪਤਾ, ਮੇਰੇ ਵੀ ਭੈਣ ਭਰਾ ਨੇ, ਜੇ ਮੈਂ ਅੱਜ ਬਿਮਾਰ ਹੋ ਗਈ, ਤੁਸੀਂ ਬਿਨਾਂ ਜਾਣਨ ਤੋਂ ਮੇਰੇ ਤੇ ਕਸੂਰ ਕੋਈ ਨਹੀਂ ਸੀ ਤੇ ਇਲਜ਼ਾਮ ਲਾ ਦਿੱਤਾ। ਜਦੋਂ ਕਿਸੇ ਤੇ ਇਲਜ਼ਾਮ ਲੱਗਦਾ, ਉਹਦਾ ਦਿਲ ਦੁਖਦਾ। ਜਿਹੜਾ ਇਨਸਾਨ ਉਹੋ ਜਿਹਾ ਨਹੀਂ ਹੁੰਦਾ, ਉਹਨੂੰ ਜਦੋਂ ਮਾੜਾ ਕਿਹਾ ਜਾਂਦਾ ਹੈ ਤੇ ਉਹਦੇ ਮਨ ਦੇ ਵਿੱਚ ਫਿਰ ਬਹੁਤ ਦੁੱਖ ਭਰੀਆਂ ਗੱਲਾਂ ਆਉਂਦੀਆਂ ਨੇ ਵੀ ਸਾਰੀ ਉਮਰ ਲੰਘ ਗਈ ਤੇ ਅੱਜ ਤੱਕ ਪਤੀ ਨੂੰ, ਬੰਦੇ ਨੂੰ ਵਿਸ਼ਵਾਸ ਹੀ ਨਹੀਂ ਆਇਆ ਮੇਰੇ ਤੇ ਵੀ ਮੈਂ ਕੋਈ ਝੂਠ ਨਹੀਂ ਮਾਰਦੀ। ਫਿਰ ਮਾਫੀ ਮੰਗੀ। ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ।